ਹਾਂਜੀ, ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫੇਰ ਤੋਂ ਸਵਾਗਤ ਹੈ ਜੀ ਆਪਣੇ ਬਲੌਗ 'ਚ। ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਬਲੌਗ ਆ ਜਿਹੜਾ ਤੁਹਾਨੂੰ ਦੱਸ ਦਈਏ ਵੀ ਕੋਈ ਘੜਿਆ ਨਹੀਂ ਹੋਇਆ ਪੱਕੇ ਤੌਰ ਤੇ ਵੀ ਆਹੀ ਕੰਮ ਕਰਨਾ ਵੀ ਆਹੀ ਕੰਮ ਨਹੀਂ ਕਰਨਾ। ਜਿਵੇਂ ਜਿਵੇਂ ਕੋਈ ਵੀ ਗੱਲ ਹੁੰਦੀ ਜਾਊਗੀ ਉਵੇਂ ਉਵੇਂ ਦਿਖਾਈ ਜਾਊਂਗਾ। ਤੇ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵੀ ਜਿਹੜਾ ਅੱਜ ਬਲੌਗ ਬਣਾਉਣ ਲੱਗ ਰਿਹਾ, ਖਾਸੇ ਦਿਨਾਂ ਬਾਅਦ ਬਣਾਉਣ ਲੱਗ ਰਿਹਾ, ਕਿਉਂਕਿ ਮੇਰੇ ਚੱਲ ਰਹੇ ਨੇ ਪੇਪਰ। ਪੇਪਰਾਂ ਦੇ ਕਾਰਨ ਮੈਂ ਬਲੌਗ ਨਹੀਂ ਬਣਾ ਸਕ ਰਿਹਾ ਹੈਗਾ, ਕਿਉਂਕਿ ਕਦੇ ਵਲੌਗ ਦੇ ਚੱਕਰ ਚੱਕਰ 'ਚ ਕੁੰਡਾ ਹੋ ਜੇ ਮੇਰਾ, ਪੇਪਰਾਂ ਕਣੀ ਵੀ ਕੁੰਡਾ ਹੋ ਜੇ, ਇੱਧਰੋਂ ਵੀ ਕੁੰਡਾ ਹੋ ਜੇ, ਕਿਉਂਕਿ ਇੱਧਰ ਹਲੇ। ਹਾਂ, ਇੱਕ ਗੱਲ ਹੋਰ ਤੁਹਾਨੂੰ ਦੱਸਦੀ ਵੀ 65 ਸਬਸਕ੍ਰਾਈਬਰ ਹੋ ਗਏ, ਬਹੁਤ ਬਹੁਤ ਸ਼ੁਕਰੀਆ 65 ਸਬਸਕ੍ਰਾਈਬਰ ਕਰਨ ਵਾਸਤੇ। ਜਿਹੜੇ ਮੇਰੇ ਵੀਰ ਭਾਈ ਨੇ ਸਬਸਕ੍ਰਾਈਬ ਕਰਿਆ ਉਹਦਾ ਬਹੁਤ ਬਹੁਤ ਸ਼ੁਕਰੀਆ। ਤੇ ਹਾਂ, ਤੁਹਾਨੂੰ ਦੱਸਦੀ ਵੀ ਕਦੇ ਕੁੰਡਾ ਨਾ ਹੋ ਜੇ ਆਪਣਾ, 65 ਸਬਸਕ੍ਰਾਈਬਰ ਤਾਂ ਹੈ ਹੀ ਗਏ ਨੇ, ਚੱਲ ਅੱਗੇ ਅੱਗੇ ਵੱਧ ਹੀ ਜਾਣਗੇ, ਘਟਣ ਤੇ ਤਾਂ ਹੈ ਨਹੀਂ, ਇੱਕ ਅੱਧਾ ਘੱਟ ਵੀ ਸਕਦਾ, ਕੋਈ ਪਤਾ ਨਹੀਂ ਹੈਗਾ। ਫਿਰ ਵੀ ਚੱਲ ਪੇਪਰਾਂ ਦੀ ਤਿਆਰੀ ਹੋ ਜੇ, ਵਲੌਗ ਮੈਂ ਉਦੋਂ ਪਾਉਣ ਲੱਗ ਜੂੰਗਾ। ਹਲੇ ਮੈਂ ਤਾਂ ਹੀ ਅੱਜ ਛੁੱਟੀ ਆ ਗਈ ਸੀਗੀ ਪੇਪਰਾਂ ਵਿੱਚ, ਤਾਂ ਹੀ ਅੱਜ ਮੈਂ ਵੀਡੀਓ ਪਾਤੀ ਹੈ। ਮਾੜਾ ਮਾੜਾ ਉਲਝ ਜੇ ਰਿਹਾ ਮੈਨੂੰ ਪਤਾ ਹੈ, ਫਿਰ ਵੀ ਚੱਲ ਇੰਨਾ ਕੁ ਤੁਸੀਂ ਸਬਰ ਕਰਨਾ ਵੀ ਹੌਲੀ ਹੌਲੀ ਸਿੱਖ ਜਾਂਗੇ, ਬੰਦਾ ਸਾਰੀ ਉਮਰ ਸਿੱਖਦਾ ਰਹਿੰਦਾ। ਤੇ ਜਿਵੇਂ ਜਿਵੇਂ ਕੋਈ ਵੀ ਗੱਲ ਹੁੰਦੀ ਜਾਊਗੀ ਉਵੇਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਤੇ ਇੱਕ ਗੱਲ ਹੋਰ ਵੀ ਹੁਣ ਤਾਂ ਸਵੇਰ ਦਾ ਮਾਹੌਲ ਹੈ, ਆਹ ਟਟੀਰੀਆਂ ਦੀ ਆਵਾਜ਼ਾਂ ਸੁਣ ਰਹੀਆਂ ਹੋਣੀਆਂ ਤੁਹਾਨੂੰ। ਮੇਰਾ ਇੱਕ ਹੀ ਮੋਟਿਵ ਰਹੂਗਾ ਵੀ ਜਿਹੜਾ ਮੈਂ ਬਲੌਗ ਬਣਾ ਰਿਹਾ ਉਹ 'ਚ ਬੰਦਾ ਦੇਖਦਾ ਹੋਇਆ ਅੱਕੇ ਨਾ, ਮੇਰਾ ਇਹੀ ਮੋਟਿਵ ਰਹੂਗਾ। ਤੇ ਤੁਹਾਨੂੰ ਮੈਂ ਦੱਸਦਾ ਵੀ ਜਿਹੜਾ ਹੁਣ ਆਪਾਂ ਆਪਣੇ ਸਟਾਫ ਨਾਲ ਤੁਹਾਨੂੰ ਜਾਣੂ ਕਰਾਵਾਂਗੇ। ਆਪਣਾ ਇੱਕ ਛੋਟਾ ਜਿਹਾ ਸਟਾਫ ਹੈ ਜਿਹੜਾ ਤਾਸ਼ ਖੇਡਦਾ, ਵਿਹਲੇ ਹੁੰਦੇ ਹਾਂ ਜਦੋਂ ਅਸੀਂ ਤਾਸ਼ ਖੇਡ ਲੈਂਦੇ ਹਾਂ। ਤੇ ਤੁਹਾਨੂੰ ਤਾਸ਼ ਖੇਡਦੀ ਦਿਖਾਉਂਦੇ ਹਾਂ, ਹੁਣ ਬੰਦਿਆਂ ਨਾਲ ਜਾਣੂ ਕਰਾ ਦਿੰਦੇ ਹਾਂ। ਬਹੁਤ ਬਹੁਤ ਸ਼ੁਕਰੀਆ, ਐਂਡ ਤੱਕ ਬਣੇ ਰਹਿਣਾ, ਅੱਕਦੇ ਨਹੀਂ ਹੈਗੇ, ਇਹ ਮੇਰੀ ਗਰੰਟੀ ਹੈ। ਜਿੰਨਾ ਹਾਂਜੀ ਆਪਣੇ ਤਾਸ਼ ਵਾਲੇ ਠੱਡੇ ਕਣੀ ਕੂਚ ਕਰ ਲਈਏ, ਉੱਥੇ ਬੰਦਾ ਆਪਾਂ ਨੂੰ ਮਿਲੀ ਜਾਊਗਾ ਕੋਈ ਨਾ ਕੋਈ। ਦੇਖਦੇ ਹਾਂ ਬੰਦਾ ਮਿਲਦਾ, ਠੱਡੇ ਕਣੀ ਜਾਂਦੇ ਹਾਲੇ ਤੱਕ ਤਾਂ। ਟਿੰਗ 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 ਟੁੜੂ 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 ਟਿੰਗ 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 ਟੁੜੂ। ਓਏ ਫਾਈਨਲੀ ਸਾਡਾ ਮੇਨ ਬੰਦਾ ਮਿਲ ਗਿਆ ਤਾਸ਼ ਦਾ, ਕੀ ਕਹਿੰਦੇ ਨੇ, ਪਲੇਅਰ, ਕੈਪਟਨ ਸਾਡਾ ਤਾਸ਼ ਦਾ ਪਲੇਅਰ ਮਿਲ ਚੁੱਕਿਆ।
ਪਲੇਅਰ।
ਹੁਣ ਦੋ ਬੰਦਿਆਂ ਦੀ ਘਾਟ ਆ ਸਾਨੂੰ।
ਡੇਰਾ ਲੱਗਿਆ ਜਰੇ।
ਡੇਰਾ ਵਾਲੇ ਲੱਗੇ ਨੇ। ਆ ਜਿਹੜੀਆਂ ਸੀਟਾਂ ਪਈਆਂ ਨੇ, ਇੱਕ ਆਹ ਸੀਟ ਪਈ, ਇੱਕ ਉਹ ਸੀਟ ਪਈ, ਇੱਕ ਆਹ, ਇੱਕ ਤੇ ਮੈਂ ਬੈਠਿਆ, ਉਹ ਖਾਲੀ ਪਈਆਂ ਨੇ। ਇੱਕ ਉਹ ਸਾਡਾ ਚੌਂਤਰਾ, ਉਹ ਸ਼ਾਮ ਦੇ ਟਾਈਮ ਬੈਠੀ ਦਾ। ਹਾਲੇ ਤਾਂ ਫਿਲਹਾਲ ਪਤਾ ਨਹੀਂ ਕਿਹੜਾ ਵੇਲਾ ਹੋ ਰਿਹਾ। ਬੰਦੇ ਕਰ, ਬੰਦਿਆਂ ਨੂੰ ਫੋਨ ਕਰ ਯਾਰ। ਨਾਮ ਤੁਸੀਂ ਜਾਣਦੇ ਹੋਣੇ ਬਾਈ ਦਾ, ਯਸ਼ਕਰਨ ਸਿੰਘ ਜੀ ਖੇਤਲੇ ਵਾਲੇ। ਇਹ ਬੰਦਾ ਡੰਡੇ ਵਾਲੀ ਯਾਤਰਾ 'ਚ ਮੇਰੇ ਨਾਲ ਤੀ। ਕਰ ਫੋਨ ਯਾਰ ਕਿਸੇ ਕਿਸੇ ਨੂੰ, ਤੇ ਇੰਨੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਆਸ਼ ਵਾਲਾ ਪ੍ਰੋਗਰਾਮ ਸਾਡਾ ਕੈਂਸਲ ਹੋ ਗਿਆ ਤੇ ਅਭੀ ਫਿਲਹਾਲ ਹਮ ਦੜਬੇ ਨੂੰ ਕੂਚ ਕਰਨ ਲੱਗ ਗਏ, ਕਿਉਂਕਿ ਬੰਦੇ ਨਹੀਂ ਹੋਏ ਸੀਗੇ ਇਕੱਠੇ। ਤੇ ਹੁਣ ਅਸੀਂ ਬੇਸ ਭਰਾ ਲਈਏ ਗੱਡੀ 'ਚ, ਫਿਰ ਮਿਲਦੇ ਹਾਂ ਤੁਹਾਡੇ ਨਾਲ।
ਫਣੀ ਹੋਰ ਪਰਮਾਤਮਾ ਦੀ ਕਿਰਪਾ ਨਾਲ ਗੱਡੀ 'ਚ ਬੈਠ ਗਿਆ ਅੱਜ। ਗੱਡੀ ਦੇਤੀ ਜੱਸੂ ਨੇ, ਅਸੀਂ ਬੰਦਗੀ ਤੇ ਲੈ ਕੇ ਚੱਲੇ ਆ। ਆ ਵੀ ਯਾਰ ਨਵੀਂ ਨਾਲੀ ਖਿੱਚ ਲਿਆ। ਤਾਂ ਦਾ ਪ੍ਰੋਗਰਾਮ ਸਾਡਾ ਕੈਂਸਲ ਹੋ ਗਿਆ, ਦੋ ਬੰਦੇ ਨਹੀਂ ਮਿਲੇ ਤੇ ਹੁਣ ਆਹ ਬੰਦੇ ਨੂੰ ਇਕੱਠਿਆ ਸੀ। ਇਹ ਪਹਿਲਾਂ ਕਹਿੰਦਾ ਸਾਡੇ ਨਾਲ ਕੰਮ ਕਰਾ ਕੇ ਆਓ, ਫਿਰ ਇਹਨਾਂ ਨਾਲ ਅਸੀਂ ਇਹਦੇ ਨਾਲ ਕੰਮ ਕਰਾ ਕੇ ਆਵਾਂਗੇ, ਫਿਰ ਸਾਡੇ ਨਾਲ ਤਾਂਸ਼ ਖੇਡੂਗਾ ਤੇ ਤੁਹਾਨੂੰ ਇਹਦਾ ਕੰਮ ਕਰਾਉਂਦੇ ਹੀ ਮਿਲਦੇ ਆ ਹੁਣ। ਸ਼ੁਕਰੀਆ। ਹੋ ਹੋ, ਬੰਦੇ ਦੇ ਬੰਦਾ ਸਾਨੂੰ ਮਿਲ ਗਿਆ। ਫਿਲਹਾਲ ਅਸੀਂ ਬੰਦੇ ਹੁਣ ਤਾਂਸ਼ ਲੈਣ ਭੇਜੇ ਨੇ ਸ਼ੰਭੂ ਬਾਈ ਤੋਂ। ਬੰਦਾ ਇੱਕ ਹੋਰ ਮਿਲ ਗਿਆ, ਇੱਕ ਉਹ ਸੀ ਲਵੀ ਬਾਈ, ਯੋ ਯੋ। ਹਾਂ, ਇਹ ਬੰਦਾ ਸਾਡਾ ਮੇਨ ਹੈ। ਇੱਕ ਮੇਨ ਉਹ ਆ ਕਾਲੀ, ਉਹ ਬਲੈਕ ਸਪੈਰੋ ਜਸਕਰਨ ਸਿੰਘ ਜੀ ਖੇਤਲੇ ਵਾਲਾ, ਤੇ ਆਹ ਬੰਦਾ ਵੀ ਸਾਡਾ ਸਿਰੇ ਦਾ ਮੇਨ ਬੰਦਾ। ਸੀਟਾਂ ਅਸੀਂ ਭਰਤੀਆਂ ਨੇ, ਬਸ ਹੁਣ ਤਾਂਸ਼ ਆ ਜਾਣ ਦੇ, ਫੇਰ ਮਿਲਦੇ ਆਂ। ਪਵਿੱਤਰ ਅਸਥਾਨ ਅਸੀਂ ਰੈਡੀ ਕਰ ਲਿਆ ਆਪਦਾ ਸਥਾਨ। ਬੰਦੇ ਤਾਂਸ਼ ਲੈ ਕੇ ਪੁੱਜ ਚੁੱਕੇ ਨੇ।
ਆ ਟੈਕਨੋਲੋਜੀ ਫੜ ਲਾ।
ਕੱਢੋ ਤਾਂਸ਼।
ਆਓ ਫੜਾਈ ਓਏ।
ਆਏ ਹਾਏ।